ਜਿਹੜਾ ਇਹ ਰਮਜ਼ਾਨ ਦਾ ਮਹੀਨਾ ਚਾਹਿਆ ਰੋਜ਼ਾ ਸਵੇਰੇ ਸੂਰਜ ਚੜਨ ਤੋਂ ਪਹਿਲਾਂ-ਪਹਿਲਾਂ ਜਿਹੜਾ ਵੀ ਜੋ ਕੁਝ ਵੀ ਉਹਨੇ ਖਾਣਾ ਹੁੰਦਾ ਖਾਣ ਤੋਂ ਬਾਅਦ ਸਾਰਾ ਦਿਨ ਬਗੈਰ ਅੰਨ ਜਲਤੋਂ ਹੋਰ ਤਾਂ ਹੋਰ ਆਪਣੀ ਥੁੱਕ ਵੀ ਅੰਦਰ ਨਹੀਂ ਲੈ ਕੇ ਜਾਂਦੇ ਕਦੇ ਵਿੱਚ ਕੰਨ ਦੇ ਵਿੱਚ ਜਾਂ ਦੰਦ ਦੇ ਵਿੱਚ ਸੇਖ ਤੱਕ ਨਹੀਂ ਮਾਰੀ ਜਾਂਦੀ ਬਹੁਤ ਕਠਨ ਹੈ ਕਹਿ ਦੇਣਾ ਬੜਾ ਸੌਖਾ ਹੈ ਕਿ ਮੈਂ ਰੋਜ਼ਾ ਰੋਜ਼ਾ ਰੱਖਦਾ ਮੈਂ ਰੋਜ਼ੇ ਰੱਖਦਾ ਇਹ ਜਿਹੜੀ ਸਾਡੀ ਧਰਤੀ ਆ ਗੁਰੂਆਂ ਪੀਰਾਂ ਪਗਬੰਬਰਾ ਨਾਲ ਸੰਬੰਧਤ ਹੈ ਦੇਵੀ ਦੇਵਤਿਆਂ ਨਾਲ ਸੰਬੰਧਤ ਹੈ ਰਿਸ਼ੀਆਂ ਮੂਣੀਆਂ ਨਾਲ ਸੰਬੰਧਤ ਹੈ ਮੈਂ ਇਸ ਧਰਤੀ ਨੂੰ ਕੋਟਿੰਡ ਕੋਟ ਜਿੱਥੇ ਸਜਦਾ ਕਰਦਾ ਰੋਜ਼ਾ ਇਨਸਾਨ ਨੂੰ ਬੁਰਾਈਆਂ ਤੋਂ ਰੋਕ ਕੇ ਚੰਗੇ ਰਸਤੇ ਵੱਲ ਲੈ ਜਾਂਦਾ ਹੈ ਅਤੇ ਰੋਜ਼ਾ ਰੱਖਣ ਦਾ ਮਤਲਬ ਸਿਰਫ ਭੁੱਖੇ ਪਿਆਸੇ ਰਹਿਣਾ ਨਹੀਂ ਬਲਕਿ ਆਪਣੀਆਂ ਅੱਖਾਂ ਆਪਣੀ ਜ਼ੁਬਾਨ ਤੇ ਕੰਨਾਂ ਦਾ ਵੀ ਰੋਜ਼ਾ ਰੱਖਣਾ ਹੁੰਦਾ ਹੈ ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਮਨਜੀਤ ਸ਼ਰਮਾ ਨੇ ਸਰਹੰਦ ਵਿਖੇ ਰਮਜ਼ਾਨ ਦਾ ਰੋਜ਼ਾ ਖੁਲਵਾਨ ਬਲੇ ਕੀਤਾ ਉਹਨਾਂ ਕਹਿਆ ਕਿ ਅਸੀਂ ਬਹੁਤ ਹੀ ਭਾਗਾ ਵਾਲਿਆਂ ਕਿ ਸਾਨੂੰ ਅੱਜ ਇਹ ਧਾਰਮਿਕ ਪ੍ਰੋਗਰਾਮ 'ਚ ਸ਼ਿਰਕਤ ਕਰਨ ਦਾ ਸਬੱਬ ਮਿਲਿਆ ਰਮਜ਼ਾਨ ਦੇ 30 ਦਿਨ ਸਾਨੂੰ ਬੁਰਾਈਆਂ ਛੱਡ ਕੇ ਖੁਦਾ ਦੇ ਹੁਕਮ ਮੁਤਾਬਕ ਜੀਵਨ ਜਿਉਣਾ ਚਾਹੀਦਾ ਤੇ ਨੀਕੀ ਕਰਨ ਦੀ ਆਦਤ ਪਾਉਣੀ ਚਾਹੀਦੀ ਹੈ ਅੱਜ ਮੈਂ ਬਹੁਤ ਹੀ ਖੁਸ਼ੀ ਦੇ ਪਲ ਮਹਿਸੂਸ ਕਰ ਰਿਹਾ ਹਾਂ ਇਸਲਾਮ ਧਰਮ ਦੇ ਨਾਲ ਸਬੰਧਤ ਜਿਹੜਾ ਇਹ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਰੋਜ਼ਾ ਸਵੇਰੇ ਸੂਰਜ ਚੜਨ ਤੋਂ ਪਹਿਲਾਂ ਪਹਿਲਾਂ ਜਿਹੜਾ ਵੀ ਜੋ ਕੁਝ ਵੀ ਉਹਨੇ ਖਾਣਾ ਹੁੰਦਾ ਖਾਣ ਤੋਂ ਬਾਅਦ ਸਾਰਾ ਦਿਨ ਬਗੈਰ ਅੰਨ ਜਲਤੋਂ ਹੋਰ ਤਾਂ ਹੋਰ ਆਪਣੀ ਥੁੱਕ ਵੀ ਅੰਦਰ ਨਹੀਂ ਲੈ ਕੇ ਜਾਂਦੇ ਕੋਈ ਵੀ ਕੋਈ ਪ੍ਰੋਬਲਮ ਹੋ ਜਾਏ ਨੱਕ ਦੇ ਵਿੱਚ ਕੰਨ ਦੇ ਵਿੱਚ ਜਾਂ ਦੰਦ ਦੇ ਵਿੱਚ ਸੀਖ ਤੱਕ ਨਹੀਂ ਮਾਰੀ ਜਾਂਦੀ ਬਹੁਤ ਕਠਨ ਹੈ ਕਹਿ ਦੇਣਾ ਬੜਾ ਸੌਖਾ ਹੈ ਕਿ ਮੈਂ ਰੋਜ਼ਾ ਰੋਜ਼ਾ ਰੱਖਦਾ ਮੈਂ ਰੋਜ਼ੇ ਰੱਖਦਾ ਔਰ ਉਸ ਦੇ ਸਬੰਧੇ ਵਿੱਚ ਆ ਸ਼ਾਮ ਨੂੰ ਮਕਬੂਲ ਜੀ ਦੇ ਪਵਨ ਜੀ ਦੇ ਇਹਨਾਂ ਦੇ ਸਾਰਿਆਂ ਦੇ ਬਰੇ ਵਿਕੇ ਆਉਣ ਦਾ ਸਾਰੇ ਅਸਲਾਮ ਪਰਮਨਾਂ ਸੰਬੰਧਿਤ ਇਹ ਸਾਰੇ ਸੱਜਣ ਆਏ ਨੇ ਰੋਜ਼ਾ ਤਪ ਹੁਣ ਇਹਨਾਂ ਨੇ ਉਸ ਤੋਂ ਬਾਅਦ ਆਪਣਾ ਨਮਾਜ਼ ਅਦਾ ਕੀਤੀ ਹੈ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਜਿਹੜਾ ਵੈਸੇ ਤਾਂ ਸਾਡਾ ਪੂਰਾ ਜਿਹੜਾ ਵਿਸ਼ਵ ਹੈ ਇਹ ਸਾਰਾ ਹੀ ਭਾਈਚਾਰ ਸਾਂਝ ਨਾਲ ਤੋਂ ਬਗੈਰ ਨਹੀਂ ਚੱਲ ਸਕਦਾ ਪਰ ਖਾਸ ਕਰਕੇ ਜੇ ਮੈਂ ਕਹਾ ਸਰਹੰਦ ਕਿਉਂਕਿ ਇਹ ਧਰਤੀ ਜਿਹੜੀ ਸਰਹੰਦ ਇਹ ਸਾਡੀ ਸਾਰੇ ਧਰਮਾਂ ਨਾਲ ਸੰਬੰਧਤ ਹੈ ਕਿਉਂ ਇੱਥੇ ਜਿਹੜੀ ਆਪਾਂ ਕਹਿੰਦੇ ਆ ਆਰਾਮਦਾਸਤਰੀ ਨਗਰੀ ਅੰਮ੍ਰਿਤਸਰ ਜਿੱਦੋਂ ਗੋਲਡਨ ਟੈਂਪਲ ਵੀ ਕਿਹਾ ਜਾਂਦਾ ਜਿਹਨੂੰ ਦਰਬਾਰ ਸਾਹਿਬ ਵੀ ਕਿਹਾ ਜਾਂਦਾ ਹੈ ਗੁਰੂ ਰਾਮਦਾਸ ਜੀ ਨੇ ਜਦੋਂ ਉਹਦੀ ਨੀਂਹ ਰਖਾਈ ਮੀਆਂ ਮੀਰ ਤੋਂ ਉਹਦਾ ਮਕਬਰਾ ਵੀ ਡੇਰਾ ਮੀਰ ਵੀਰਾਂ ਵਿੱਚ ਹੈ ਜੈਨ ਧਰਮ ਦੇ ਨਾਲ ਸੰਬੰਧਤ ਚਕੇਸ਼ਵਰੀ ਦੇਵੀ ਜੈਨ ਮੰਦਿਰ ਉਹ ਵੀ ਸੰਤ ਨਾਲ ਸੰਬੰਧਿਤ ਦੇ ਵਿੱਚ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਜਿਹੜਾ ਨੇ 7 ਸਾਲ ਤੇ 9 ਸਾਲ ਦੀ ਉਮਰੇ insanit واسਤੇ ਸਮਾਜ واسਤੇ ਧਰਮ واسਤੇ ਬੁਰਾਈਆਂ ਦੇ ਖਿਲਾਫ ਆਪਣੀ ਜਾਨ ਦਿੱਤੀ ਉਹਨਾਂ ਦਾ ਵੀ ਮਾਤਾ ਗੁਜਰਕੌਰ ਜੀ ਦਾ ਧਰਮ ਸਥਾਨ ਜਿਹੜਾ ਹੈ ਤਾਂ ਉਹਨਾਂ ਦਾ ਸ਼ਹਾਦਤ ਵਾਲਾ ਸਹਾਨ ਜਿਹੜਾ ਹੈ ਉਹ ਸਰਹੰਦ ਵਿੱਚ ਹੈ ਹੋਰ ਤਾਂ ਹੋਰ ਜਿਹਨੂੰ ਸਦਨਾ ਕਿਹਾ ਜਾਂਦਾ ਕਸਾਈ ਕਿਹਾ ਜਾਂਦਾ ਜਿਹਨੂੰ ਗਿਆਨ ਹੋ ਗਿਆ ਜਦੋਂ ਉਹਨੂੰ ਬੱਕਰੇ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨੂੰ ਗਿਆਨ ਹੋ ਗਿਆ ਉਸ ਮਾਲਕ ਦਾ ਉਸ ਰੋਕੀ ਦਾ ਉਸ ਈਸ਼ਵਰ ਦਾ ਉਹਨੂੰ ਕਿਸੇ ਵੀ ਧਰਮ ਨਾਲ ਆਪਾਂ ਸੰਬੰਧਿਤ ਕਰ ਲਈਏ ਉਹਦਾ ਸਥਾਨ ਵੀ ਸਾਡੇ ਤਰ੍ਹਾਂ ਦੇ ਵਿੱਚ ਹੈ ਇੱਥੇ ਹੀ ਬਸ ਨਹੀਂ ਆ ਸਾਡੇ ਮਕਬੂਲ ਜੀ Hindu ਧਰਮ ਦੇ ਨਾਲ ਜਿਹੜੀ ਅਸੀਂ ਕਹਿ ਦਿੰਦੇ ਹਾਂ Hindu ਤੇ ਜਿਹੜਾ ਅੱਜ ਕੱਲ ਚੱਲ ਰਿਹਾ ਹੈ ਇਸਲਾਮਕ ਜਿਹੜਾ ਸਾਨੂੰ ਵੱਡੀਆਂ ਚ ਵੰਡ ਰਿਹਾ ਹੈ ਉਸ ਰਾਮਲੀਲਾ ਦੀ ਸਟੇਜ ਦੇ ਲਗਾਤਾਰ ਕਿੰਨੇ ਸਾਲ 20 ਸਾਲ ਰਾਮਲੀਲਾ ਦੀ ਸਟੇਜ ਤੇ ਇਹਨਾਂ ਨੇ ਕੰਮ ਕੀਤਾ ਔਰ ਪਵਨ ਜੀ ਖੜੇ ਨੇ ਇਹਨਾਂ ਦੇ ਬ੍ਰਦਰ ਪਵਨ ਖਾਨ ਜੀ ਇਹਨਾਂ ਦਾ ਬੇਟਾ ਹੁਣ ਵੀ ਕਰ ਰਿਹਾ ਸਾਡਾ ਭਤੀਜਾ ਉੱਥੇ ਹੈ ਸਹੀ ਗੱਲ ਹੈ ਸੋ ਗੱਲਾਂ ਹੋਰ ਤੁਮਨੇ ਜਿਹੜੀ ਸੁਣਨ ਚ ਗੱਲਾਂ ਮੇਰੇ ਬਹੁਤ ਨਜ਼ਦੀਕੀ ਕਰ ਰਿਸ਼ਤੇਦਾਰ ਨੇ ਜਿਹਨਾਂ ਅੱਜ ਕੱਲ ਦੁਨੀਆ ਤੋਂ ਚਲੇ ਗਏ ਉਹਨਾਂ ਦਾ ਸਵਰਗਾਂ ਚ ਵਾਸਾ ਹੋਵੇ ਔਰ ਮਕਬੂਲ ਜੀ ਦੀ ਪਵਨ ਜੀ ਦੀ ਦਾਦੀ ਕੀ ਨਾਸੀ ਉਹਨਾਂ ਦਾ ਹੈ ਦਾਦੀ ਜੀ ਅਕੀ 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 ਮਾਈ ਜਿਹਨੂੰ ਕਹਿੰਦੇ ਸੀ ਅਕੀ ਦਾ ਜਦੋਂ ਪੰਡਿਤ ਅਮੀਰ ਚੰਦ ਜੀ ਲੰਬੜਦਾਰ ਸਾਹਿਬ ਦੀ ਮਾਤਾ ਜੀ ਕਹਿੰਦੇ ਨੇ ਸੁਣ ਲਿਆ ਆ ਵੀ ਐਕਸਪਾਇਰ ਹੋ ਗਏ ਤਾਂ ਮਾਈ ਅਕੀ ਨੇ ਆਪਣਾ ਦੁੱਧ ਪਲਾ ਕੇ ਪੰਡਿਤ ਜੀ ਨੂੰ ਪਾਲਿਆ ਇਹ ਉਹ ਖਾਨਦਾਨ ਤੇ ਉਸ ਪਰਿਵਾਰ ਦੇ ਵਿੱਚ ਮੈਨੂੰ ਅੱਜ ਆਣ ਦਾ ਮੌਕਾ ਮਿਲਿਆ ਬੇਸ਼ੱਕ ਬੇਸ਼ੱਕ ਕਹਿ ਦੇਣਾ ਬੜਾ ਸੌਖਾ ਕਹਿੰਦੇ ਉਹਨਾਂ ਨੇ ਕਿਹਾ ਅਬ ਲਾ ਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਾ ਕੋ ਪਜਾ ਕੌਣ ਭਲੇ ਕੌਣ ਬੰਦੇ ਔਰ ਇਹ ਜਿਹੜੀ ਸਾਡੀ ਧਰਤੀ ਆ ਗੁਰੂਆਂ ਪੀਰਾਂ ਪਗਬੰਗਰਾਂ ਨਾਲ ਸੰਬੰਧਤ ਹੈ ਦੇਵੀ ਦੇਵਤਿਆਂ ਨਾਲ ਸੰਬੰਧਤ ਹੈ ਰਿਸ਼ੀਆਂ ਮੂਣੀਆਂ ਨਾਲ ਸੰਬੰਧਤ ਹੈ ਮੈਂ ਇਸ ਧਰਤੀ ਨੂੰ ਕੋਟੇਂਡ ਕੋਟ ਜਿੱਥੇ ਸਜਦਾ ਕਰਦਾ ਹਾਂ ਉੱਥੇ ਮਕਬੂਲ ਜੀ ਦਾ ਇਹਨਾਂ ਦੇ ਭਰਾਵਾਂ ਦਾ ਇਸ ਪਰਿਵਾਰ ਦਾ ਮੈਂ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਸਾਰਿਆਂ ਨੂੰ ਸਾਨੂੰ ਵੀ ਬੁਲਾਇਆ ਅਫਸਰ ਪਾਰਟੀ ਦੇ ਵਿੱਚ ਔਰ ਸਾਨੂੰ ਵੀ ਬੁਲਾਇਆ ਮੈਂ ਇਹਨਾਂ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ ਉਸ ਮਾਲਕ ਨੂੰ ਉਸ ਮਾਲਕ ਦੋ ਜਹਾਨ ਨੂੰ ਅੱਲਾਹ ਤਾਲਾ ਨੂੰ ਵਾਹਿਗੁਰੂ ਆਉਟ ਗਾਉਡ ਜਿਸ ਨਾਮ ਨਾਲ ਅਸੀਂ ਅੱਪਾ ਜਾਣਦੇ ਆ ਉਹਨਾਂ ਅੱਗੇ ਵੀ ਸ਼ੁਕਰ ਅਰਦਾਸ ਬੇਨਤੀ ਜੋੜੜੀ ਕਰਦਾ ਕਿ ਜਿਹੜੀ ਆ ਛੋਟੇ ਛੋਟੇ ਬੱਚਿਆਂ ਦੇ ਵਿੱਚ ਦੇਖੋ ਕਿੰਨਾ ਸਬਰ ਹੈ ਅੱਜ ਬੱਚੇ ਨੂੰ ਤੁਸੀਂ ਥੋੜੀ ਜੀ ਗੱਲ ਤੇ ਚੌਕਲੇਟ ਨਾ ਦੋ ਇਹਨੂੰ ਤੇ ਗੁੱਸੇ ਹੋ ਜਾਂਦੇ ਆ ਇਹ ਵੀ ਰੋਜ਼ ਆ ਕਿੰਨੀ ਖੁਸ਼ੀ ਦੀ ਗੱਲ ਹੈ ਕਿੰਨੀ ਵੱਡੀ ਫਖਰ ਦੀ ਗੱਲ ਆ ਸਾਡੇ ਵਾਸਤੇ ਔਰ ਆਪ ਹੁਣੇ ਲਿਆ ਜੀ ਅਰਦਾਸ ਆਪਣਾ ਕਰ ਰਹੇ ਸੀ ਕਿ ਪਰਮਾਤਮਾ ਸਭ ਨੂੰ ਤੋਫੀਕ ਬਖਸ਼ੇ ਸਭ ਨੂੰ ਅਕਲ ਬਖਸ਼ੇ ਸਾਡਾ ਦੇਸ਼ ਜਰਾ ਤਰੱਕੀ ਤੇ ਜਾਵੇ ਸਾਡਾ ਦੇਸ਼ ਜਿਹੜਾ ਜੇ ਇੱਥੇ ਇਹ ਗੁਨਾਹ ਹੋ ਰਹੇ ਨੇ ਲੜਾਈਆਂ ਝਗੜੇ ਰੇ ਇਹਨਾਂ ਤੋਂ ਸਾਡਾ ਲਜਾਤ ਮਿਲੇ ਬਹੁਤ ਵੱਡੀ ਤੁਸੀਂ ਇਹ ਜਿਹੜੀ ਅਰਦਾਸ ਬੇਨਤੀ ਜੋਦੜੀ ਤੁਸੀਂ ਜੋ ਵੀ ਕੀਤਾ ਤੁਹਾਡਾ ਵੀ ਮੈਂ ਆਪਣੇ ਦਿਲ ਦੀਆਂ ਗਹਿਰਾਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਇਨਸਾਨੀਅਤ ਦੀ ਸਾਰੇ ਸਾਰੇ ਗੱਲ ਕਰ ਰਹੇ ਹੋ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਹੋ ਜਿਹੜੀ ਗੱਲ ਹੈ ਸਾਰੀ ਦੁਨੀਆ ਦੇ ਅੱਗੇ ਲੈ ਕੇ ਜਾਈਏ ਤਾਂ ਕਿ ਆਪਾਂ ਪਿਆਰ ਭਾਈਚਾਰਾ ਸਾਂਝ ਹੋਰ ਵਧੇ ਧੰਨਵਾਦ